ਲੰਬੇ ਸਮੇਂ ਤੋਂ ਅੰਮ੍ਰਿਤਸਰ ਦੇ ਵਿੱਚ ਗਦਰ ਮਚਾਇਆ ਸੀ ਇਹਨਾਂ ਲੁਟੇਰਿਆਂ ਨੇ, ਲੁੱਟਾਂ ਖੋਹਾਂ ਨੂੰ ਸ਼ਰੇਆਮ ਦਿੰਦੇ ਸੀ ਇਲਜ਼ਾਮ। ਹੁਣ ਪੁਲਿਸ ਨੇ ਲਿਆ ਫੜ, ਸੁੱਟਿਆ ਸਲਾਖਾਂ ਦੇ ਪਿੱਛੇ। ਜੀ ਹਾਂ, ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ। ਕੁਝ ਲੁਟੇਰੇ ਜਿਨ੍ਹਾਂ ਨੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦੇ ਵਿੱਚ ਤਹਿਲਕਾ ਮਚਾਇਆ ਸੀ, ਜਣੇ ਖਣੇ ਨੂੰ ਜਿਹੜਾ ਲੁੱਟ ਖੋਹ ਦੀ ਵਾਰਦਾਤ ਦਾ ਨਿਸ਼ਾਨਾ ਬਣਾਉਂਦੇ ਸੀ। ਹੁਣ ਪੁਲਿਸ ਨੇ ਲਿਆ ਫੜ, ਸੁੱਟਿਆ ਸਲਾਖਾਂ ਦੇ ਪਿੱਛੇ। ਇੱਕ ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਕਿ ਉਹ ਜਾਣਕਾਰੀ ਦਿੰਦੇ ਪਏ ਨੇ, ਕੀ ਕਹਿ ਰਹੇ ਨੇ, ਆਓ ਜਾਣਦੇ ਹਾਂ।
ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਆਪਾਂ ਐਂਟੀ ਸੋਸ਼ਲ ਐਲੀਮੈਂਟਸ ਤੇ ਔਰ ਸਪੈਸ਼ਲੀ ਜਿਹੜਾ ਡਰੱਗਸ, ਆਰਮਸ ਤੇ ਐਕਸਾਈਜ਼ ਦੇ ਉੱਤੇ ਸਪੈਸ਼ਲ ਫੋਕਸ ਕਰ ਰਹੇ ਸੀਗੇ। ਉਹਦੇ ਤਹਿਤ ਹੀ ਕਮਿਸ਼ਨਰੇਟ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ। ਤਿੰਨ ਦੋਸ਼ੀ ਅਸੀਂ ਫੜੇ ਆ ਚਾਰ ਹਥਿਆਰਾਂ ਨਾਲ। ਉਹਨਾਂ ਚ .32 ਬੋਰ ਦੇ ਦੋ, ਤਿੰਨ ਨੇ ਤੇ ਇੱਕ ਹੈਗਾ .315 ਦਾ, ਨਾਲ ਲਾਈਵ ਰਾਉਂਡਸ ਨੇ। ਇਹ ਬੰਦੇ ਕਾਫੀ ਪੁਰਾਣੇ ਰੋਬਰ ਇਹਨਾਂ ਨੂੰ ਕਹਿ ਸਕਦੇ ਆ, ਜਿਹੜੇ ਰੋਬਰੀ ਕਰਦੇ ਆ ਔਰ ਸਨੈਚਿੰਗ ਐਂਡ ਰੋਬਰੀ, ਔਰ ਉਹ ਵੀ ਪਿਸਟਲ ਦੀ ਨੋਕ ਤੇ। ਇਹ ਚ ਮੇਨ ਜਿਹੜਾ ਇਹਨਾਂ ਦਾ ਕਿੰਗ ਪਿਨ ਹੈਗਾ ਪ੍ਰਦੀਪ, ਇਹ ਕਾਫੀ ਪੁਰਾਣਾ ਕ੍ਰਿਮੀਨਲ ਹੈ। ਇਹ ਹੁਣ ਜਿਹੜਾ ਇਹ ਲੇਟੈਸਟ ਰਹਿ ਰਿਹਾ ਸੀਗਾ ਅਲੱਗ-ਅਲੱਗ ਜ਼ਿਲ੍ਹਿਆਂ 'ਚ ਨੇ। ਪਹਿਲਾਂ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਇਸ ਤੋਂ ਬਾਅਦ ਜਦੋਂ ਕ੍ਰਾਈਮ ਕਰਕੇ ਇੱਥੋਂ ਭੱਜਿਆ, ਪਹਿਲਾਂ ਤਰਨਤਾਰਨ ਇਹਨੇ ਰਿਹਾਇਸ਼ ਲਈ, ਫਿਰ ਉਸ ਤੋਂ ਬਾਅਦ ਗੁੱਜਰਪੁਰੇ, ਫਿਰ ਬੰਗੇ, ਐਸਬੀਐਸ ਨਗਰ ਨਵਾਂ ਸ਼ਹਿਰ 'ਚ, ਫਿਰ ਮਾਡਲ ਟਾਊਨ ਹੁਸ਼ਿਆਰਪੁਰ। ਬੇਸਿਕਲੀ ਬੜਾ ਸ਼ਾਤਰ ਕ੍ਰਿਮੀਨਲ ਹੈ ਔਰ ਇਹਦਾ ਬੈਕਗ੍ਰਾਉਂਡ ਇਹ ਹੈ ਕਿ ਇਹ ਜੇ ਤੁਹਾਨੂੰ ਯਾਦ ਹੋਵੇ, 2020 ਦੇ ਵਿੱਚ ਇਹਦੇ ਨਾਲ ਜਿਹੜੇ ਸਾਥੀ ਸੀ ਗੁਰਪ੍ਰੀਤ ਤੇ ਜਰਨੈਲ, ਉਹ ਜੇਲ੍ਹ ਨੂੰ ਕੰਧ ਦੇ ਉੱਤੋਂ ਦੀ ਭੱਜ ਗਏ ਸੀਗੇ ਔਰ ਉਸ ਤੋਂ ਬਾਅਦ ਫੜੇ ਗਏ ਸੀ। ਇਹ ਉਹਨਾਂ ਦਾ ਪੁਰਾਣਾ ਸਾਥੀ ਹੈ। ਔਰ ਜਿਹੜੇ ਇਹਦੇ ਖਿਲਾਫ ਮੁਕੱਦਮੇ ਜਿਨ੍ਹਾਂ 'ਚ ਵਾਂਟਡ ਸੀਗਾ ਇਹ, ਜੇ ਅਸੀਂ ਪੁਰਾਣਾ ਸਾਰਾ ਇਹਨਾਂ ਦਾ ਰਿਕਾਰਡ ਲਈਏ ਵੀ ਕਦੋਂ ਤੋਂ ਸੀਗਾ ਇਹ, ਤਕਰੀਬਨ ਜਿਹੜੇ ਮੁਕੱਦਮੇ ਨੇ ਉਹ 6 ਮੁਕੱਦਮੇ ਨੇ ਜੀ। 2023 ਦੇ ਕਾਫੀ ਮੁਕੱਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕੱਦਮਾ ਜਿਹ 'ਚ ਪੀਓ ਹੈ। ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ। ਇਹ 'ਚ ਹਰੇਕ ਪਿਸਤੌਲ ਦੀ ਨੋਕ ਤੇ ਕਿਤੇ ਕੁਝ ਪੈਸੇ ਨਕਦੀ ਖੋਹੀ, ਕਿਤੇ ਕੁਝ ਕੀਤਾ ਔਰ ਕਈ ਵਾਰੀ ਹਵਾ 'ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੱਤਾ। ਹੁਣ ਇਹਦੇ 'ਚ ਜਿਹੜੀ ਨਵੀਂ ਗੱਲ ਆਈ ਹੈ, ਇਹਨੇ ਆਪਣਾ ਹੋਰ ਮੋਡਸ ਆਪਰੈਂਡੀ ਚੇਂਜ ਕੀਤਾ, ਕਿਉਂਕਿ ਅੰਮ੍ਰਿਤਸਰ ਤੋਂ ਬਾਹਰ ਰਹਿ ਰਿਹਾ ਸੀਗਾ। ਇਹ ਸੋਸ਼ਲ ਮੀਡੀਆ ਰਾਹੀਂ ਨਵੇਂ ਬੱਚੇ ਜਿਹੜੇ ਯੰਗਸਟਰ ਹੈ, ਉਹਨਾਂ ਨੂੰ ਭਰਮਾਉਂਦਾ ਸੀ ਹਥਿਆਰਾਂ ਵਾਸਤੇ, ਆਪਣੇ ਮਗਰ ਲਾਉਂਦਾ ਸੀ। ਉਹਨਾਂ ਰਾਹੀਂ ਆਪਣੇ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ, ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ। ਮੱਧ ਪ੍ਰਦੇਸ਼ ਤੋਂ ਤਕਰੀਬਨ ਜਿਹੜਾ ਇਹ 20,000 ਰੁਪਏ ਦਾ ਲਿਆ ਕੇ ਪਿਸਤੌਲ ਇੱਥੇ 45,000 ਦਾ ਬੱਚਿਆਂ ਨੂੰ ਵੇਚਦਾ ਸੀਗਾ ਔਰ ਉਹਨਾਂ ਨੂੰ ਆਪਣੇ ਮਗਰ ਲਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਚੇਲੇ ਬਣਾਉਂਦਾ ਸੀ, ਗੈਂਗ ਵਧਾਉਂਦਾ ਸੀ, ਪਲੱਸ ਆਪਣੇ ਇੱਕ ਸੇਵਾਦਾਰ ਟਾਈਪ ਉਹਨਾਂ ਨੂੰ ਬਣਾਉਂਦਾ ਸੀਗਾ। ਇਹਦੇ ਨਾਲ ਦੋ ਬੰਦੇ ਹੋਰ ਫੜੇ ਗਏ। ਇੱਕ ਮਨਪ੍ਰੀਤ ਏਲੀਅਸ ਮਨੀ ਹੈ, ਇਹ ਸੁਲਤਾਨਵਿੰਡ ਦਾ ਹੈ। ਜੋਗਾ ਸਿੰਘ ਏਲੀਅਸ ਬਿੱਲਾ, ਇਹ ਏ ਡਿਵੀਜ਼ਨ, ਇਹਦੇ ਖਿਲਾਫ ਵੀ ਪਹਿਲਾਂ ਪਰਚੇ ਦਰਜ ਨੇ। ਤਕਰੀਬਨ ਛੋਟੀ ਉਮਰ ਦੇ ਹੀ ਸਾਰੇ ਹੈਗੇ ਇਹ ਬੰਦੇ। ਇਹਦੇ ਚ ਪ੍ਰਦੀਪ ਦੀ ਉਮਰ 31 ਸਾਲ ਹੈ, ਮਨਪ੍ਰੀਤ 20 ਸਾਲ ਹੈ ਤੇ ਜੋਗਾ ਸਿੰਘ ਜਿਹੜਾ ਏਲੀਅਸ ਬਿੱਲਾ 19 ਸਾਲ ਹੈ। ਸੋ ਇਹਦੇ ਚ ਗੇਟ ਹਕੀਮਾਂ ਦੀ police party led by ACP Surinder, madam Darpan, Harpreet Mander ji, ਸਾਡੇ ਡੀਸੀਪੀ ਸਾਹਿਬ ਦੀ ਰਹਿਨੁਮਾਈ 'ਚ ਸਾਰਾ ਕੰਮ ਕੀਤਾ ਹੈ। ਤੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਗਦਾ ਔਰ ਬੇਸਿਕਲੀ ਜਿਹੜਾ ਨੈਟਵਰਕ ਹੈ, ਇਹ ਪੰਜਾਬ ਲੈਵਲ ਤੇ ਵਿਛਾ ਚੁੱਕੇ ਸੀਗੇ ਔਰ ਅਜੇ ਅਸੀਂ ਬਾਕੀ ਡਿਸਟ੍ਰਿਕਟਸ ਨੂੰ ਕਨਫਰਮ ਕਰਨਾ ਜਿੱਥੇ ਰਹੇ, ਤਰਨਤਾਰਨ ਹੈ ਜਾਂ ਬੰਗਾ ਹੈ ਜਾਂ ਹੁਸ਼ਿਆਰਪੁਰ ਹੈ, ਵੀ ਜਿੱਥੇ ਰਹਿ ਰਹੇ ਸੀ, ਹੋ ਸਕਦਾ ਉੱਥੇ ਵੀ ਕੋਈ ਵਾਰਦਾਤਾਂ ਕੀਤੀਆਂ ਹੋਣ। ਇਹਨਾਂ ਦਾ ਰਿਮਾਂਡ ਲੈ ਕੇ ਤੇ ਅੱਗੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਪੁਲਿਸ ਪਾਰਟੀ ਨੇ ਵੀ ਅੱਛਾ ਕੰਮ ਕੀਤਾ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ।
ਸਰ, ਇਹਨਾਂ ਨੂੰ ਕਿੱਥੋਂ ਅਰੈਸਟ ਕੀਤਾ ਜੀ ਇਹਨਾਂ ਨੂੰ?
ਇਹ ਦਾਣਾ ਮੰਡੀ ਗੇਟ ਹਕੀਮਾਂ ਦੇ ਬੈਕ ਸਾਈਡ ਤੋਂ, ਦਾਣਾ ਮੰਡੀ ਦੇ ਖੇਤਰ।
ਸਰ, ਇਹ ਰਹਿ ਰਹੇ ਸੀਗੇ ਜਾਂ ਕੋਈ
ਇਹ ਆਏ ਹੋਏ ਸੀਗੇ ਜੀ, ਰਹਿ ਰਹੇ, ਤੁਹਾਨੂੰ ਦੱਸਿਆ ਵੀ ਲੇਟੈਸਟ ਉੱਥੋਂ ਸੀਗੇ ਤੇ ਬਾਕੀ ਅੰਮ੍ਰਿਤਸਰ ਨੂੰ ਵਿਜ਼ਿਟ ਕਰਦੇ ਸੀ ਕਿਉਂਕਿ ਇਹਨਾਂ ਦੇ ਪੈੜਾ ਪੁਰਾਣਾ ਸਿਸਟਮ ਸਾਰਾ ਅੰਮ੍ਰਿਤਸਰ ਦੇ ਵਿੱਚ ਹੀ ਸੀਗਾ।
ਨਹੀਂ, ਕਿਸੇ ਵਾਰਦਾਤ ਦੇ ਦੌਰਾਨ ਫੜਿਆ ਗਿਆ?
ਨਹੀਂ, ਇਹ ਇਨਫੋਰਮੇਸ਼ਨ ਬੇਸ ਫੜਿਆ ਗਿਆ ਜੀ ਔਰ ਰਿਕਵਰੀਆਂ ਤਿੰਨਾਂ ਤੋਂ, ਮਤਲਬ ਚਾਰ ਵੈਪਨ ਮਿਲ ਜਾਣੇ ਵਿਦ ਲਾਈਵ ਰਾਉਂਡਸ ਔਰ ਇੰਨੇ ਕੇਸਾਂ 'ਚ ਵਾਂਟਡ ਹੋਣਾ ਬੰਦਾ, 6 ਕੇਸ ਇਹਨਾਂ 'ਚ ਅਰੈਸਟਡ ਇਹਦੀ ਵਾਂਟਡ ਹੈ। ਸੱਤਵਾਂ ਕੇਸ ਜਿਹੜਾ ਹੈਗਾ ਲੁਧਿਆਣੇ ਦਾ, ਫੋਕਲ ਪੁਆਇੰਟ ਕਮਿਸ਼ਨਰੇਟ ਲੁਧਿਆਣੇ ਦਾ ਕੇਸ ਆ, ਉਹਦੇ 'ਚ ਵੀ ਇਦਾਂ ਹੀ ਵਾਰਦਾਤ ਜਿਹੜੀ ਰੋਬਰੀ ਦੀ ਹੋਈ ਹੈ। ਤੋ ਇਹਦੇ ਨਾਲ ਸਾਡਾ ਕਾਫੀ ਅੱਛਾ ਜਿਹੜਾ ਇੰਪੈਕਟ ਪਿਆ, because arms act the recovery ਜਿਹੜੀ ਹੁੰਦੀ ਹੈ, ਉਹਨਾਂ ਸੁਸਾਇਟੀ ਨੂੰ ਬੜਾ ਇੱਕ ਲਾਭ ਪਹੁੰਚਦਾ ਹੈ ਕਿ ਸ਼ਾਂਤੀ ਬਰਕਰਾਰ ਰੱਖਣ।
ਹੋਰ ਕਿੰਨੇ ਕਿੰਨੇ ਤੇ ਸਰ, ਕਿੱਥੇ ਕਿਹੜੀ ਕਿਹੜੀ ਜਗ੍ਹਾ ਤੇ ਸਰ, ਕਹਿ ਰਹੇ ਪੰਜਾਬ ਦੇ ਵਿੱਚ ਸਾਰਾ ਨੈਟਵਰਕ ਚੱਲ ਰਿਹਾ।
ਮੈਂ ਦੱਸਿਆ ਤਾਂ ਤੁਹਾਨੂੰ।
ਹਾਂਜੀ, ਕਿੰਨੇ ਹੋਰ ਕਿੰਨੇ ਬੰਦੇ ਨੇ ਜਾਂ ਤੁਹਾਨੂੰ ਲੱਗਿਆ ਵੀ ਆਇਡੈਂਟੀਫਾਈਡ ਹੋ ਗਏ ਨੇ, ਕਿੰਨੇ ਬੰਦੇ ਹੋਰ ਨੇ ਮਗਰ ਜਿਹੜੇ ਕਿ
ਨਹੀਂ, ਉਹ ਅਸੀਂ ਸੋਸ਼ਲ ਮੀਡੀਆ ਤੋਂ ਕੱਢ ਰਹੇ ਹਾਂ ਇਹਨਾਂ ਦੇ ਬੰਦੇ ਔਰ ਟੈਕਨੀਕਲ ਐਵੀਡੈਂਸ ਤੋਂ, ਫੋਨ ਵਗੈਰਾ ਤੋਂ ਕਾਫੀ ਸਾਡੇ ਕੋਲ ਆ ਰਹੇ ਨੇ ਸਾਹਮਣੇ। ਉਹ ਬੱਚਿਆਂ ਦਾ ਤਾਂ ਦੇਖੋ ਇਦਾਂ ਹੁੰਦਾ ਨਾ, ਉਹਨਾਂ ਨੂੰ ਅਸੀਂ ਦੇਖਾਂਗੇ ਕਿ ਜੇ ਕੋਈ ਇਹ ਚੀਜ਼ 'ਚ ਨਹੀਂ ਇਨਵੋਲਵਡ ਤਾਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਨਾ ਸਾਡਾ ਫਰਜ਼ ਹੈ। ਕੋਈ ਰਿਸਪੈਕਟੇਬਲ ਨੂੰ ਬੁਲਾਵਾਂਗੇ, ਪੇਰੈਂਟਸ ਨੂੰ ਬੁਲਾਵਾਂਗੇ ਕਿ ਇਹੋ ਜਿਹੇ ਬੱਚਿਆਂ ਨੂੰ ਨਾ ਫੋਲੋ ਕਰਨ।
ਵੈਸੇ ਨਾ ਸਰ, ਜਿਹੜੇ ਕੇਸ ਇਹਨਾਂ ਦੇ ਖਿਲਾਫ ਦਰਜ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੂੰ ਤੁਸੀਂ ਫੋਲੋ ਕਰ ਰਹੇ ਹੋ ਕਿ ਸਪੈਸੀਫਿਕ ਪੁੱਛਣ ਦਾ ਮਤਲਬ ਇਹ ਸੀ ਕਿ ਕਿਹੜੇ ਕੇਸ ਦੇ ਵਿੱਚ ਤੁਸੀਂ ਇਹਨਾਂ ਦੇ ਮਗਰ ਲੱਗੇ ਸੀਗੇ, ਜਿਹੜੇ ਕਿ ਜਿਸ ਦੇ ਤਹਿਤ ਇਹਨਾਂ ਦੀ ਪੈੜ ਲੱਭਦੇ ਆ ਰਹੇ
ਨਹੀਂ, ਦੇਖੋ, ਸਾਡੇ 6 ਕੇਸ ਨੇ ਆਪਣੇ, ਜੇ ਮੈਂ ਤੁਹਾਨੂੰ ਦੱਸ ਹੀ ਦਿੰਦਾ 6 ਦੇ 6 ਕੇਸ। ਇਹਦੇ ਚ ਥਾਣਾ ਸੁਲਤਾਨਵਿੰਡ ਦਾ ਕੇਸ ਹੈ, ਇੱਕ ਨੰਬਰ 62/23 ਹੈਗਾ ਗੇਟ ਹਕੀਮਾਂ ਦਾ ਹੀ, 48/23 ਸੀ ਡਿਵੀਜ਼ਨ ਦਾ ਹੈ, 83/23 ਸੀ ਡਿਵੀਜ਼ਨ ਦਾ, ਫੇਰ 78/23 ਏ ਡਿਵੀਜ਼ਨ, ਫੋਕਲ ਪੁਆਇੰਟ ਲੁਧਿਆਣਾ। ਇਹ ਸਾਰਾ ਮਤਲਬ ਸਾਡੇ ਏਰੀਏ 'ਚ ਵਾਂਟਡ ਸੀਗੇ ਇਹਨਾਂ ਕੇਸਿਸ ਦੇ ਵਿੱਚ ਤੇ ਪੁਲਿਸ ਜਿਹੜੀ ਪੁਰਾਣੇ ਕ੍ਰਿਮੀਨਲ ਦੇ ਖਿਲਾਫ, ਜਿੱਦਾਂ ਤੁਹਾਨੂੰ ਪਤਾ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਹੀ ਸਾਰੀ ਇਹ ਜਿਹੜੀ ਹੈ ਕੰਮ ਚੱਲਦਾ ਰਿਹਾ।
ਰੌਬਰੀ ਦੇ ਦੌਰਾਨ ਸਰ ਕਿੰਨੀ ਹੁਣ ਤੱਕ ਜਾਨ ਵੀ ਗਈ ਇਹਨਾਂ?
ਨਹੀਂ, ਉਹੋ ਜਿਹੀ ਗੱਲ ਨਹੀਂ ਕੋਈ ਸਾਹਮਣੇ ਆਈ, ਪਰ ਅਜੇ ਪੁੱਛਗਿੱਛ ਜਾਰੀ ਹੈ, ਹੋਰ ਗੱਲਾਂ ਪਤਾ ਲੱਗਣਗੀਆਂ। ਕਈ ਵਾਰੀ ਮੁਲਜ਼ਮ ਦੀ ਆਦਤ ਹੁੰਦੀ ਹੈ ਵੀ ਜਿਹੜੇ ਚੀਜ਼ਾਂ ਦਾ ਪਤਾ ਉਹੀ ਗੱਲ ਦੱਸੋ, ਦੂਜੀ ਗੱਲ ਬੰਦਾ ਛੁਪਾਉਂਦਾ ਹੀ ਹੈ।
ਤਾਂ ਜੇਲ੍ਹ ਦੇ ਵਿੱਚ ਜਿਹੜਾ ਜੇਲ੍ਹ ਦੇ ਨਾਲ ਕਨੈਕਸ਼ਨ ਤੇ ਫਰਾਰ ਹੋਏ ਸੀਗੇ, ਉਸ ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਸੀਗੀ ਔਰ ਕੀ ਪਹਿਲਾਂ ਇਹ ਪਲਾਨ ਸੀਗਾ ਇਹਨਾਂ ਦਾ?
ਇਹਨਾਂ ਦੇ ਨਾਲ ਦੇ ਬੰਦੇ ਸੀਗੇ, ਉਹ 2020 ਦੇ ਵਿੱਚ, ਹਾਂਜੀ, ਅੰਮ੍ਰਿਤਸਰ ਤੋਂ ਭੱਜੇ ਸੀਗੇ। ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇੱਕ